ਮੈਂ ਬਿੱਟੂ ਦੇ ਘਰੇ ਵੀ ਰਿਹਾ, ਉਹ ਪਰਚਾ ਹੋ ਗਿਆ ਸੀਗਾ ਮੇਰੇ ਤੇ, ਪੁਲਿਸ ਮੈਨੂੰ ਭਾਲਦੀ ਸੀ। ਮੈਂ ਵੀਹ ਪੱਚੀ ਦਿਨ ਲਗਾਤਾਰ ਬਿੱਟੂ ਦੇ ਘਰੇ ਵੀ ਰਿਹਾ।
ਤੁਹਾਡੇ ਤੇ ਲਾਂਭਾ ਵੀ ਹੈ, ਕਹਿੰਦੇ ਨਮਕ ਹਰਾਮ ਕੀਤਾ ਤੁਸੀਂ ਬਿੱਟੂ ਨੂੰ ਬਦਨਾਮ ਕਰਕੇ।
ਨਹੀਂ, ਉਹ ਮੈਂ ਬਿੱਟ- ਮੈਂ ਬਿੱਟ- ਉਹ ਕਹਿੰਦੇ ਨਾ ਮੈਂ ਬਿੱਟੂ ਦੇ ਘਰੇ ਨਮਕ ਖਾਧਾ ਹੈ, ਮੈਂ ਰੋਟੀ ਖਾਧੀ ਹੈ ਬਿੱਟੂ ਦੇ ਘਰੇ। ਮੈਂ ਉਹਨੂੰ ਦੱਸਣ ਲੱਗਿਆ ਗੱਲ ਇਹ, ਇਹ ਫਿਰ ਗੱਲ ਬਦਨਾਮ ਤੇ ਆ ਜਾਂਦੀ ਹੈ। ਮੈਂ ਮੈਂ ਉਹ ਬੰਦਾ, ਵਾਹਦ ਬੰਦਾ, ਉਹਦੇ ਪਰਿਵਾਰ ਨੂੰ ਪੁੱਛ ਲਓ ਕਦੇ ਜਾ ਕੇ ਸਹੁੰ ਪਵਾ ਕੇ ਗੱਲ ਵੀ ਮੈਂ ਬਿੱਟੂ ਨਾਲ ਲੜਦਾ ਰਿਹਾ ਕਿ ਨਹੀਂ ਲੜਦਾ ਰਿਹਾ, ਵੀ ਬਿੱਟੂ ਇਹ ਕੰਮ ਨਾ ਕਰ।
ਤੁਸੀਂ ਉਦੋਂ ਰੋਕਦੇ ਸੀ?
ਮੈਂ ਵੀਹ ਪੱਚੀ ਦਿਨ ਉਹਦੇ ਪਿੰਡ ਰਿਹਾ ਔਰ ਉੱਥੋਂ ਬਿੱਟੂ ਗਰਾਊਂਡ ਪ੍ਰੈਕਟਿਸ ਕਰਨ ਜਾਂਦਾ ਤੇ ਟੀਕਾ ਲਾ ਕੇ ਜਾਂਦਾ, ਤੇ ਫਿਰ ਇਹਨਾਂ ਨੇ ਮਿਰਚਾਂ ਲੱਗਣੀਆਂ। ਬਿੱਟੂ ਨੂੰ ਮੈਂ ਰੋਕਿਆ, ਬਿੱਟੂ ਦੇ ਪਰਿਵਾਰ ਨੂੰ ਵੀ ਕਿਹਾ ਵੀ ਇਹਨੂੰ ਗਲਤ, ਮੈਂ ਕਿਹਾ ਬਿੱਟੂ ਮਾਰਿਆ ਜਾਏਗਾ, ਕੰਮ 'ਚ ਨਾ ਪੈ। ਦੂਜੀ ਗੱਲ ਹੋਰ ਸੁਣ ਲਓ, ਹੁਣ ਗੱਲਾਂ ਚੱਲ ਪਈਆਂ ਤਾਂ ਹੁਣ ਬਹੁਤ ਕੁਝ ਪਿਆ ਮੇਰੇ ਕੋਲ ਤਾਂ, ਆਹ ਭਰੀ ਬੈਠਾ ਮੈਂ, ਆਹ ਭਰੀ ਬੈਠਾ, ਬੜਾ ਕੁਝ ਹੈ ਮੇਰੇ ਕੋਲੇ, ਪਰ ਮੈਂ ਬੋਲਣਾ ਨਹੀਂ ਚਾਹੁੰਦਾ, ਹਟਦੇ ਨਹੀਂ।
ਹੂੰ। ਅੱਛਾ।
ਇਹ kabaddi ਨੂੰ ਬਚਾਉਣ ਦੀ ਬਜਾਏ ਹੋਰ ਪਾਸੇ ਕਹਾਣੀ ਲਈ ਜਾਂਦੇ ਆ।
ਹੂੰ।
ਲੱਖਾ ਗਾਜੀਪੁਰੀਆ ਗੁਲਜ਼ਾਰੀ ਮੂਣਕ ਨੂੰ ਜੋਗੀ ਨੂੰ ਫੋਨ ਕਰਾ, ਜੋਗੀ ਦੇ ਦੇਣੇ ਵਾਲਿਆਂ ਨੂੰ,
ਹੂੰ।
ਉੱਥੇ ਖੂਹ ਖਾਲੇ ਵੱਜਦੇ ਆ ਕੋਈ ਬਾਹਰ, ਪਤਾ ਨਹੀਂ ਵੈਨਕੂਵਰ, ਪਤਾ ਨਹੀਂ ਕਿੱਥੇ, ਕੈਨੇਡਾ ਰਹਿੰਦੇ ਆ ਉੱਥੇ।
ਅੱਛਾ। ਹੂੰ।
ਉਹ ਕਹਿੰਦੇ ਬਿੱਟੂ ਮਰ ਜੂ, ਇਹਨੂੰ ਬਚਾ ਲਓ। ਗੁਲਜ਼ਾਰੀ ਬਿੱਟੂ ਦੇ ਘਰੇ ਗੱਲ ਕਰਦਾ, ਬਿੱਟੂ ਗੁਲਜ਼ਾਰੀ ਨਾਲ ਲੜਦਾ ਤੇ ਬਿੱਟੂ ਗੁਲਜ਼ਾਰੀ ਨਾਲ ਕਈ ਮਹੀਨੇ ਬੋਲਦਾ ਨਹੀਂ।
ਇਸੇ ਗੱਲ ਪਿੱਛੇ।
ਹਾਂ, ਮੈਂ ਗੁਲਜ਼ਾਰੀ ਨੂੰ ਫੋਨ ਕੀਤਾ, ਮੈਂ ਗੁਲਜ਼ਾਰੀ ਤੁਸੀਂ ਇੱਕ ਪਾਸੇ ਕਹਿੰਦੇ ਹੋ ਇਹ ਸਾਡੀ ਮਾਂ ਖੇਡ ਹੈ, ਪਹਿਲੀ ਗੱਲ ਤਾਂ ਮਾਂ ਖੇਡ ਕਹਿਣੀ ਛੱਡੋ, kabaddi ਸਾਡੀ ਮਾਂ ਖੇਡ ਕਿਵੇਂ ਹੋ ਗਈ? ਸਾਡੀਆਂ ਮਾਵਾਂ kabaddi ਖੇਡਦੀਆਂ ਰਹੀਆਂ।
ਹੂੰ।
ਇਹ ਜਿਹੜੀਆਂ ਗੱਲਾਂ ਇਹ ਕਰਦੇ ਨੇ ਅੱਜ, ਆ ਮੰਗੀ ਬੋਲਿਆ, ਗੁਰਪ੍ਰੀਤ ਜੰਗੀਆਂ ਵਾਲਾ ਬੋਲਿਆ।
ਜੀ। ਹੂੰ।
ਗੁਰਪ੍ਰੀਤ ਜੰਗੀਆਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਭਰਾ ਮੇਰਿਆ, ਦੌਲੀ ਲੱਕੜਾ ਤੇਰੇ ਨਾਲ ਖੇਡਿਆ, ਕਿਉਂ ਮਰਿਆ ਦੱਸ?
ਉਹਦਾ ਵੀ ਇਹੀ ਕਾਰਨ?
ਹਾਂ, ਜੀਤ ਕੋਟਲੀ ਵਾਲਾ ਘੋੜੇ ਦੇ ਦੋ ਐਮ ਐਲ ਲੱਗਦਾ ਟਰਮਨ, ਦਸ ਦਸ ਐਮ ਐਲ ਲਾ ਜਾਂਦਾ ਸੀਗਾ,
ਅੱਛਾ।
ਕਿਡਨੀਆਂ ਖਤਮ ਹੋ ਗਈਆਂ, ਮਰ ਗਿਆ।
ਤੁਹਾਨੂੰ ਕਿਹਨੇ ਦੱਸਿਆ?
ਹੱਦ ਹੋ ਗਈ ਯਾਰ, ਹੁਣ ਦੱਸਣ ਵਾਲੀ ਗੱਲ ਮੈਂ ਤੈਨੂੰ, ਮੈਂ ਜਿਹੜੀਆਂ ਗੱਲਾਂ ਮੈਂ ਕਰ ਰਿਹਾ ਨਾ ਬਿਨਾਂ ਤੱਥਾਂ ਤੋਂ ਨਹੀਂ ਕਰ ਰਿਹਾ।
ਹੂੰ।
ਹੁਣ ਤੁਸੀਂ ਕਿਹਾ ਕਿਹਨੇ ਦੱਸਿਆ, ਮੈਂ ਹੁਣ ਗੱਲ ਮੇਰੇ ਤੇ ਆ ਗਈ ਤਾਂ ਮੈਂ ਦੱਸਤੀ ਵੀ ਮੈਂ ਗਵਾਹ ਬਿੱਟੂ ਵਾਲੀ ਗੱਲ ਦਾ। ਜੇ ਅਸੀਂ ਸਮਾਂ ਰਹਿੰਦੇ, ਮੇਰੀ ਗੱਲ ਸੁਣ ਆਪਣਾ ਚੱਕਾਂ ਵਾਲਿਆ, ਜੇ ਕਦੇ ਜਦੋਂ ਸਭ ਤੋਂ ਪਹਿਲਾਂ ਅੰਬੀ ਮਰਿਆ ਸੀ ਨਾ ਗਰਾਊਂਡ 'ਚ ਅਟੈਕ ਹੋ ਕੇ, ਉਦੋਂ ਕਦੇ ਅਸੀਂ ਰੌਲਾ ਪਾਇਆ ਹੁੰਦਾ ਵੀ ਦੇਖੋ ਇਹ ਚੀਜ਼ ਰੋਕ ਦਿਓ, ਸਾਡੇ ਮੁੰਡੇ ਮਰਨਗੇ।
ਜੀ। ਹੂੰ।
ਉਦੋਂ ਬਾਅਦ ਲੱਡੂ ਮਰਿਆ ਸੰਧਵੇਂ ਵਾਲਾ, ਬੜਾ ਐਡੀ ਮਾਰਦਾ ਸੀ, ਛੇ ਫੁੱਟ ਦੀ ਸਾਲ ਖੜਾ ਥੱਲੇ, ਉਹ ਮਰਿਆ, ਕਿੱਡਾ ਸੋਹਣਾ ਨੌਜਵਾਨ ਸੀ।
ਜੀ। ਹੂੰ।
ਫਿਰ ਉਸ ਤੋਂ ਬਾਅਦ ਮਰਦੇ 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 ਬਿੱਟੂ ਵਰਗੇ, ਸੁਖਮਨ ਵਰਗੇ, ਜੱਸ ਵਰਗੇ, ਗਗਨ ਵਰਗੇ, ਕਿੰਨੇ ਖਿਡਾਰੀ ਮਰਦੇ ਤੁਰੇ ਗਏ। ਜੇ ਪਹਿਲੇ ਦਿਨ ਅਸੀਂ ਕਦੇ ਇਹ ਗੱਲ ਤੋਂ ਪਰਦਾ ਚੱਕਿਆ ਹੁੰਦਾ ਨਾ ਵੀ ਬਈ ਇਹਦੀ ਮੌਤ, ਐਡਾ ਛੇ ਫੁੱਟ ਦਾ ਨੌਜਵਾਨ ਅੰਬੀ ਹਠੂਰ ਲੱਡੂ ਵਰਗੇ ਗਰਾਊਂਡ 'ਚ ਮਰ ਗਏ, ਕਿਉਂ ਮਰ ਗਏ? ਚੁੱਪ ਕਰਕੇ ਲੋਕ ਬਾ ਨਹੀਂ ਨਹੀਂ ਜੀ ਬਹੁਤ ਵੱਡੇ ਖਿਡਾਰੀ ਮਰ ਗਏ ਜੀ, ਇਹਨਾਂ ਨੂੰ ਪੂਜਣਾ ਸ਼ੁਰੂ ਕਰ ਦਿਓ। ਹੱਦ ਹੋ ਗਈ।